ਲੈ ਵੀ ਦੋਸਤੋ, ਜਿਹੜਾ ਆਪਣੇ ਪਿੰਡ ਦੇ ਵਿੱਚ ਆਪਾਂ ਦੇਖ ਹੀ ਰਹੇ ਹਾਂ ਵੀ ਆਪਣੇ ਪਿੰਡ ਦੇ ਵਿੱਚ ਬਹੁਤ ਸੋਹਣਾ ਕੰਮ ਹੋਇਆ। ਹਰੇਕ ਪਿੰਡ ਇਹੋ ਜਿਹਾ ਹੋਣਾ ਚਾਹੀਦਾ ਜਿੱਥੇ ਯੂਥ ਆ। ਆਪਾਂ ਅੱਜ ਦੀ ਜ਼ਮਾਨੇ ਨੂੰ ਇਹ ਗੱਲ ਕਹਿਣੇ ਹੁੰਦੇ ਆ ਵੀ ਹਨਾ ਵੀ ਉਹ ਇਦਾਂ ਕਰਦੇ ਨੇ, ਆਹ ਕਰਦੇ ਨੇ, ਪਰ ਹਰੇਕ ਕੰਮ ਦੇ ਵਿੱਚ ਜਿੱਥੇ ਆ ਜਿੰਦਾਬਾਦ ਜ਼ਮਾਨੀ ਆ, ਇਹ ਜਿੰਦਾਬਾਦ ਆ। ਮੇਰੇ ਨਾਲ ਸਾਰੇ ਯੂਥ ਭਰਾ ਖੜੇ ਨੇ, ਜਿੱਥੇ ਵੀ ਦੋਸਤ ਮਿੱਤਰ ਵੀ ਨੇ। ਅ, ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਜਿਹੜਾ ਆਪਣੇ ਆਪ ਦੇ ਪਿੰਡ ਦੇ ਵਿੱਚ ਇਹ ਕੰਮ ਹੋਈ ਜਾਂਦਾ ਪੱਥਰ ਲੈਣ ਦਾ ਤੇ ਮਰੱਬਾਬੰਦੀ ਵਾਲੇ ਪੱਥਰ ਲੱਗੀ ਜਾਂਦੇ ਨੇ, ਥੋੜੀ ਜੀ ਮੈਸੇਜ ਦਿਓ ਵੀ ਇਹ ਬਹੁਤ ਵਧੀਆ ਕੰਮ ਕਰੀ ਜਾਂਦੇ ਹੋ ਤੁਸੀਂ।
ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਪਿੰਡ ਘੁਰਕਣੀ ਦੇ ਸਮੂਹ ਨਗਰ ਨਿਵਾਸੀ, ਜਿਨ੍ਹਾਂ ਨੇ ਇਸ ਦੇ ਵਿੱਚ ਬਹੁਤ ਵਧੀਆ ਯੋਗਦਾਨ ਦਿੱਤਾ, ਨਾਲ ਨਗਰ ਪੰਚਾਇਤ, ਨਾਲ ਯੂਥ, ਤੇ ਸਭ ਤੋਂ ਵੱਡਾ ਯੋਗਦਾਨ ਹੈ ਸਤਪਾਲ ਸਿੱਧੂ ਐਸਪੀ ਜੋ ਰਿਟਾਇਰ ਨੇ, ਐਸਐਸਪੀ, ਤੇ ਉਹਨਾਂ ਦਾ ਬਹੁਤ ਯੋਗਦਾਨ ਰਿਹਾ।
ਅੱਛਾ ਜੀ।
ਇਹ ਮਰੱਬਾਬੰਦੀ ਹੋ ਰਹੀ ਹੈ ਆਪਣੇ ਪਿੰਡ ਦੀ।
ਅੱਛਾ ਬਾਈ।
ਪਿੰਡ ਘੁਰਕਣੀ ਤੇ ਚੱਕ ਮੰਗਾਣੀਆਂ ਦੇ ਵਿੱਚ ਪੰਜ ਪੰਜ ਕਿੱਲਿਆਂ ਤੇ ਪੱਥਰ ਲੱਗ ਰਹੇ ਨੇ, ਜੋ ਕਿ ਪਿੰਡ ਦੇ ਵਿੱਚੋਂ ਕਲੇਸ਼ ਵੀ ਨਿਬੜ ਗਿਆ।
ਠੀਕ ਹੈ ਜੀ। ਕਲੇਸ਼ ਨਿਬੜ ਗਿਆ।
ਕਲੇਸ਼ ਨਿਬੜ ਗਿਆ। ਮੰਨ ਲਓ ਵੀ ਆਪਾਂ ਹੁਣ ਅੱਜ ਮਿੰਤੀ ਕਰਾਉਣੀ ਹੈ ਆਪਣੇ ਕਿੱਲੇ ਤੇ, ਫੀਤਾ ਮਾਰੋ ਤੇ ਮਿੰਤੀ ਕਰੋ। ਤੁਸੀਂ ਮੰਨ ਲਓ ਮਸ਼ੀਨਾਂ ਲੰਘਣੀਆਂ ਜਾਂ ਆਪਣੀਆਂ ਗੱਠਾਂ ਵਾਲੀਆਂ ਟਰਾਲੀਆਂ ਹੋ ਗਈਆਂ ਜਾਂ ਹੋਰ ਵੀ ਮਸ਼ੀਨਰੀ ਕੋਈ ਆਉਂਦੀ ਹੈ ਜਾਂਦੀ ਹੈ, ਆਉਣ ਜਾਣ ਚ ਬਹੁਤ ਦਿੱਕਤ ਆਉਂਦੀ
ਬਾਈ, ਜਿੱਥੇ ਤੁਸੀਂ ਇੱਥੇ ਖੜੇ ਹੋਏ ਹੋ, ਇਹ ਪਿੰਡ ਚੱਕ ਮੰਘਾਣੀਆਂ, ਵੀ ਜਿਹੜਾ ਤੁਹਾਡਾ ਰਾਹ ਸੀ ਬਾਈ, ਇਹ ਰਾਹ ਜਿਹੜਾ ਆਪਾਂ ਆਪਣਾ ਰਾਹ ਸੀ, ਇਹ ਘੱਟੋ ਘੱਟ ਬਹੁਤ ਚੌੜਾ ਰਾਹ ਸੀ ਵੀ ਆਪਾਂ ਹੋਰਾਂ ਪਿੰਡਾਂ ਵਿੱਚ ਦੀ ਲੰਘਦੇ ਸੀ।
ਇਹ ਤੁਸੀਂ ਇੱਧਰ ਦਿਖਾ ਸਕਦੇ ਹੋ, ਇਹ ਸੋਲਾਂ ਫੁੱਟ ਤੋਂ ਉੱਪਰ ਕਹਿੰਦੇ ਜ਼ਿਆਦੇ ਰਾਹ ਹੈਗਾ, ਬਾਕੀ ਮਿੰਤੀ ਕਰੇ ਤੋਂ ਪਤਾ ਲੱਗੂਗਾ।
ਅੱਛਾ।
ਤੇ ਹੁਣ ਜਿਹੜਾ ਬਿਲਕੁਲ ਇਹ ਨੌਂ ਫੁੱਟ ਹੀ ਹੈ।
ਠੀਕ ਹੈ ਬਾਈ।
ਤੇ ਹੁਣ ਇਹ ਜੇ ਮਿੰਤੀ ਹੋਈ ਰਾਹ ਕੱਢਾਂਗੇ, ਪੱਥਰ ਲਾਵਾਂਗੇ।
ਅੱਛਾ, ਵੀ ਸਾਰੇ ਸਾਥ ਦੇ
ਸਾਰੇ ਸਾਥ ਹੈ, ਸਾਰੇ ਪਿੰਡ ਦਾ ਸਾਥ ਹੈ, ਸਾਰੇ ਯੂਥ ਦਾ ਸਾਥ ਹੈ, ਨਗਰ ਪੰਚਾਇਤ ਦਾ ਤੇ ਕਾਨੂੰਗੋ ਸਾਹਿਬ ਨੇ ਤੇ ਅ, ਸਤਪਾਲ ਸਿੰਘ ਸਿੱਧੂ ਸਾਹਿਬ ਨੇ।
ਠੀਕ ਹੈ। ਅੱਛਾ।
ਐਸਐਸਪੀ ਟਾਇਰ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਯੋਗਦਾਨ ਹੈ। ਪੱਥਰਾਂ ਦੀ ਸੇਵਾ ਉਹਨਾਂ ਵੱਲੋਂ ਦਿੱਤੀ ਗਈ ਹੈ।
ਜਿਹੜਾ ਬਾਈ ਤੁਸੀਂ ਮੰਨ ਕੇ ਚੱਲੋ ਇਹ ਬਹੁਤ ਪਿੰਡ ਇਹ ਕੰਮ ਜਿਹੜਾ ਘੱਟ ਕਰਦੇ ਨੇ, ਤੁਹਾਡੇ ਮਨ ਦੇ ਵਿੱਚ ਹੀ ਕਿਉਂ ਆਇਆ ਵੀ ਇਹ ਕੰਮ ਕਰਨਾ ਚਾਹੀਦਾ?
ਇਹ ਸਾਰੇ ਨਗਰ ਦੇ ਸਹਿਮਤੀ ਹੋਈ ਹੈ। ਨ- ਨਗਰ ਨੇ ਸਾਰੇ ਨੇ ਪਹਿਲਾਂ ਆਪ ਚ ਵਿਚਾਰ ਵਟਾਂਦਰਾ ਕੀਤਾ ਤੇ ਸਾਰੇ ਨਗਰ ਨਾਲ ਹੀ।
ਠੀਕ ਹੈ। ਨਗਰ ਨਾਲ ਹੀ ਹੋਇਆ। ਲੈ ਵੀ ਦੋਸਤੋ, ਇਹ ਗੱਲ ਆ, ਮੈਸੇਜ ਆ ਇੱਕ ਭਰਾ ਨੇ ਬਹੁਤ ਸੋਹਣਾ ਮੈਸੇਜ ਦਿੱਤਾ। ਕੀ ਦਿੱਤਾ? ਕਿਉਂਕਿ ਜਿਹੜਾ ਇਹ ਕੰਮ ਆ ਹਰੇਕ ਪਿੰਡ ਦੇ ਵਿੱਚ ਹੋਣਾ ਚਾਹੀਦਾ। ਕਹਿਣ ਦਾ ਭਾਵ ਵੀ ਜਦੋਂ ਆਪਾਂ ਇਦਾਂ ਦੇ ਕੰਮ ਕਰਦੇ ਆ ਤਾਂ ਆਪਾਂ ਨੂੰ ਸਾਰੇ ਸਾਥ ਦਿੰਦੇ ਨੇ ਤੇ ਬਹੁਤ ਵਧੀਆ ਕੰਮ ਆ ਜਿਹੜਾ ਸਿਸਟਮ ਆ। ਤੇ ਇੱਕ ਮੈਸੇਜ ਵੀ ਆ, ਕਹਿਣ ਦਾ ਭਾਵ ਵੀ ਚਾਹ ਪਾਣੀ ਸਾਰਾ ਕੁਝ ਨਾਲ ਰੱਖਦੇ ਨੇ ਭਰਾ ਹੋਰੀ ਆਪਣੇ, ਕਿਉਂਕਿ ਇੱਕ ਮੈਸੇਜ ਆ ਇਹਨਾਂ ਦਾ ਸਾਰਾ ਬਹੁਤ ਵਧੀਆ ਉਪਰਾਲਾ ਗਾ। ਤੁਸੀਂ ਇਹਨਾਂ ਨੂੰ ਦੇਖ ਕੇ ਹਰੇਕ ਹੋਰ ਪਿੰਡਾਂ ਨੂੰ ਵੀ ਇਦਾਂ ਦਾ ਕੰਮ ਕਰਨਾ ਚਾਹੀਦਾ ਆਪਾਂ ਨੂੰ, ਜੋ ਆਪਣੇ ਪਿੰਡ ਦੇ ਵਿੱਚ ਜਿਹੜਾ ਲੜਾਈ ਝਗੜਾ ਹੋਣਾ ਉਹ ਖਤਮ ਹੋ ਜੇ ਤੇ ਆਪਾਂ ਨੂੰ ਇਹ ਚੀਜ਼ ਦੀ ਲੋੜ ਵੀ ਨਾ ਪਵੇ, ਵੀ ਆਪਾਂ ਨੂੰ ਇਹ ਚੀਜ਼ ਦਾ ਸਾਥ ਮਿਲੇ। ਤਾਂ ਬਹੁਤ ਵਧੀਆ ਇੱਕ ਮੈਸੇਜ ਆਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਤਾਂ ਜੋ ਆਪਾਂ ਉਹਨਾਂ ਪਿੰਡਾਂ ਤੱਕ ਜ਼ਰੂਰ ਪਹੁੰਚਾਈਏ ਵੀ ਜਿਹੜੇ ਇਹ ਕੰਮ ਹੋ ਜਾਣ ਤੇ ਚੰਗੇ ਵੀ ਕੰਮ ਹੋਣ।